ਹਾਂਜੀ ਹੋਰ ਵੀ ਗਰੁੱਪ ਵਾਲੇ ਉਹ ਕੀ ਹਾਲ ਆ ਮਿੱਤਰੋ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ ਭਰਾ ਜੀ ਪਹਿਲਾਂ ਆਪਾਂ ਮੜਾ ਪਾਲੀ ਬਣਾਤੀ ਤੇ ਦੂਜੀ ਬਣਾਤੀ ਰਹਿ ਸਾਲੀ ਬਣਾਤੀ ਵੀਡੀਓ ਕੂਤਰਾਂ ਦੀ ਹੁਣ ਕੂਤਰਾਂ ਦੀ ਸਾਫ ਸਵਾਲ ਤੇ ਭਰਾ ਜੀ ਜਦੋਂ ਕੂਤਰ ਕੱਢਣੇ ਆ ਠੀਕ ਆ ਕੱਢਣ ਤੋਂ ਪਹਿਲਾਂ ਭਰਾ ਜੀ ਕੂਤਰਾਂ ਨੂੰ ਗੋੜ ਨੋਰਮਲ ਭਵੇਂ ਸਾਦਾ ਗੋੜ ਦੇ ਦਿਓ ਜੇ ਕੋਲ ਬਣਿਆ ਹੋਆ ਨਹੀਂ ਹੈ ਤਾਂ ਸਾਦਾ ਕੋਟ ਦੇ ਕੇ ਤੋਪ ਲਵਾਓ 2-3 ਦਿਨ ਉਦੋਂ ਬਾਅਦ ਭਰਾ ਜੀ ਕੂਤਰ ਕੱਢੋ ਕੂਤਰ ਦੀਆਂ ਘੱਟ ਤੋਂ ਘੱਟ 7 ਤੋਂ 8 ਡਾਈਆਂ ਲਗਾਤਾਰ ਹੋਣੀਆਂ ਚਾਹੀਦੀਆਂ ਭਰਾ ਸਾਰਿਆਂ ਨੂੰ ਪਤਾ ਹੀ ਹੈ ਜਦੋਂ ਕੂਤਰ ਵੱਧ ਗਿਆ ਉਦੋਂ ਬੰਦੀ ਪਾ ਲਓ ਹਾਂ 7-8 ਡਾਈਆਂ ਕਹਿੰਦੇ ਆ ਕਈ ਕੂਤਰ ਚੌਥੀ ਪੰਜਵੀਂ ਡਾਈ ਦੇ ਵਿੱਚ ਵੀ ਬਹੁਤ ਵੱਜ ਜਾਂਦੇ ਆ ਮਨ ਲਾ 6-7 ਘੰਟੇ ਉੱਡਣ ਲੱਗ ਜਾਂਦੇ ਆ ਤਾਂ ਉਹਨਾਂ ਨੂੰ ਬੰਦੀ ਉਦੋਂ ਹੀ ਪਾ ਦਿਓ ਇੱਕ ਦਿਨ ਦੀ ਬੰਦੀ ਦੀ ਭਾਗੇ ਛੱਡਣ ਲੱਗ ਜੂ ਭਰਾ ਜੀ ਠੀਕ ਹੈ ਜਿਹੜੇ ਅਸੀਂ ਕੂਤਰ ਛੱਡਦੇ ਹਾਂ ਜਾਂ ਕੋਈ ਆਪਣੇ ਯਾਰ ਦੋਸਤ ਛੱਡਦੇ ਆ ਸੱਤ ਤੋਂ ਅੱਠ ਡਾਈਆਂ ਲਗਾਤਾਰ ਪੰਜ ਡਾਈਆਂ ਬੰਦੀ ਵਾਲੀਆਂ ਉਸ ਤੋਂ ਬਾਅਦ ਤਿੰਨ ਤੋਂ ਚਾਰ ਪਾਣੀ ਕਰੇ ਚੌਥੇ ਪਾਣੀ ਛੱਡ ਲਓ ਜਾਂ ਪੰਜਵੇਂ ਪਾਣੀ ਕੂਤਰ ਬਾਜੀ ਛੱਡਿਆ ਜਾਂਦਾ ਭਰਾ ਜੀ ਬਾਕੀ ਕੂਤਰ ਦੀ ਸਾਂਭ ਸੰਭਾਲ ਭਰਾ ਜੀ ਆਏ ਕੂਤਰ ਨੂੰ ਭਾਈ ਜਦੋਂ ਵਧੀਆ ਉੱਡ ਕੇ ਆਉਣ ਲੱਗ ਗਿਆ ਜਿਹੜਾ ਨਾਰਮਲ ਆ ਉਹ ਤਾਂ ਆਪਾਂ ਨੂੰ ਪਤਾ ਹੀ ਉਹੀਂ ਸਮਝ ਆਉਂਦੇ ਆ ਨਾ ਪਹਿਲੇ ਘੰਡਾਈਆਂ 'ਚ ਜਦੋਂ ਕੂਤਰ ਜ਼ੋਰ ਲਾ ਕੇ ਆਉਣ ਲੱਗ ਗਿਆ ਉਹਨਾਂ ਕੂਤਰ ਦੇ ਬੱਤੀ-ਪੁੱਤੀ ਸਹੀ ਤਰੀਕੇ ਨਾਲ ਲਾਓ ਭਰਾ ਲੋਕਾਂ ਲਵਾਓ ਤੇ ਗੋੜ ਬਣਾ ਲਓ ਭਰਾ ਜੀ ਗੋੜ ਆਪਾਂ ਵਿੱਚੇ ਹੀ ਦੱਸ ਦਿੰਨੇ ਆ ਵੀਡੀਓ 'ਤੇ ਫਾੜ ਕੜੀ ਖਿਲ ਕਰ ਲਓ 10 ਗ੍ਰਾਮ 10 ਗ੍ਰਾਮ ਮਾਗ ਲੈ ਲੋ ਛੋਟੀਆਂ ਮਗਾ ਤੇ 10 ਗ੍ਰਾਮ ਛੋਟੀ ਇਲਾਚੀ ਦੇ ਦਾਣੇ ਠੀਕ ਹੈ ਇਹ ਸਾਰੀਆਂ ਚੀਜ਼ਾਂ ਰਗੜ ਕੇ ਕੱਪੜਸਣ ਕਰ ਲਓ ਠੀਕ ਹੈ ਸਵਾ 100 ਗ੍ਰਾਮ ਕਾਲਾ ਗੁੜ ਪ੍ਰਾਣਾ ਉਹਦੇ ਵਿੱਚ ਚਾਹੀ ਸਹੀ ਤਰੀਕੇ ਨਾਲ ਰਲਾਲੋ ਟਕਾ ਕੇ ਗਰਮ ਕਰਕੇ ਮੜਾ ਜਾ ਸਹੀ ਤਰੀਕੇ ਨਾਲ ਜਦੋਂ ਲਾ ਲਿਆ ਗੁੜ ਨੂੰ ਇਸੇ ਬਰਤਨਾਂ ਚ ਪਾ ਕੇ ਕੋਲੇ-ਕੂਲੇ ਚ ਮੋਟੇ ਜਿਹੇ ਭਾਂਡੇ ਚ ਗਰਮ ਕਰ ਲਓ ਜਦੋਂ ਸਾਰਾ ਖੁਰ ਗਿਆ ਉਹਨੂੰ ਲਾ ਲਓ ਜਦੋਂ ਅੱਧਾ ਕਠੰਡਾ ਜਿਹਾ ਹੋ ਜੇ ਉਹ ਸਾਰੀਆਂ ਚੀਜ਼ਾਂ ਵਿੱਚ ਰਲਾ ਲਓ ਕਿਉਂਕਿ ਰਲੌਣੀਆਂ ਸੌਕੀਆਂ ਜੇ ਊਂਗੋੜ ਚ ਰਲੌਣੀਆਂ ਤਾਂ ਬਹੁਤ ਔਕੀਆਂ ਭਰਾ ਜੀ ਉਹ ਰਲਾ ਲਓ ਉਹ ਜਿਵੇਂ ਕੂਤਰ ਆ ਗਿਆ ਨੋਕਲ ਵਾਲੋ ਬੱਤੀ ਲਾ ਲਓ ਨੋਕਲ ਵਾਲੋ ਨਾ ਉਸ ਤੋਂ ਬਾਅਦ ਛੋਲਿਆਂ ਦੇ ਦਾਣੇ ਜੰਨਾ ਗੋੜਾ ਭਰਾ ਉਹ ਦੇ ਕੇ ਪਾਂ ਜੇ ਕੰਮਲ ਪਾਣੀ ਦੇ ਕੇ ਉਹ ਦੇ ਦਿਓ ਉਸ ਤੋਂ ਬਾਅਦ ਰਾਜਮਾ ਪਾਣੀ ਦੇ ਦਿਓ ਠੀਕ ਹੈ ਇਹ ਗੋੜ ਦੇ ਕੇ ਇਹ ਇੱਕ ਤਰ੍ਹਾਂ ਦਾ ਰਿਕਵਰੀ ਹੋਈ ਆ ਭਰਾ ਜੀ ਦੂਜੇ ਪੁੰ ਤੇ ਫੋਨ ਆਈ ਜਾਂਦਾ ਇਹ ਤੇ ਮੈਂ 에ਰੋਪਲੇਨ ਜਾ ਲਾ ਲਿਆ ਤੇ ਫੋਨ ਆਈ ਜਾਂਦਾ ਭਰਾ ਜੀ ਕਿਉਂਕਿ ਮੇਰੀ ਕਾਰਡ ਵਰਟ ਹੁੰਦੀ ਜੀ ਇਹ ਤੋਂ ਨਾ ਪੂਣਾ ਤੋ ਤੇ ਆਊਗਾ ਵੀਰ ਬਣ ਕੇ ਨਾ ਕੱਕਾ ਕਦਾ ਕਾਲ ਨਾ ਲਾਇਆ ਕਰੋ ਮੈਂ ਵਿੱਚ ਹੀ ਕਹਿੰਦਾ ਨਾ ਕਾਲ ਨਾ ਲਾਇਆ ਕਰੋ ਮੈਨੂੰ ਮੈਸੇਜ ਛੱਡ ਲਿਆ ਕਰੋ ਮੈਨੂੰ ਦੁੱਖ ਤਕਲੀਫ ਹੁੰਦੀ ਯਾਰ ਜੇ ਮੈਂ ਸਾਰਿਆਂ ਦੇ ਫੋਨ ਸੁਣਨ ਲੱਗ ਜਾ ਮੇਰੇ ਕੰਮ ਕੁੰਮ ਤਾਂ ਹੋ ਹਟੇ ਸਮਝ ਗਿਆ ਮੈਂ ਤਾਂ ਕਿਸੇ ਦੇ ਗੱਲ ਕਰਨ ਜੋਗਾ ਰਹਿਣਾ ਹੀ ਨਹੀਂਗਾ ਠੀਕ ਆ ਲੋਕਾਂ ਦਾ ਵਾਕੇ ਭਰਾ ਸੋਲਿਆਂ ਦੇ ਦਾਣੇ ਜਨਾ ਗੋੜ ਦੇ ਕੇ ਵਧੀਆ ਤਰੀਕੇ ਨਾਲ ਪਾਣੀ ਪਿਆ ਦਿਓ ਤੇ ਪਾਣੀ ਪਿਆ ਕੇ ਜਿੰਨਾ ਟਾਈਮ ਪਾਣੀ ਨਹੀਂ ਖੈਦਾ ਉਹਨਾਂ ਟਾਈਮ ਭਰਾ ਜੀ ਬਦਾਮ ਨਾ ਪਾਓ ਬਦਾਮ ਉਦੋਂ ਪਾਓ ਜਦੋਂ ਪਾਣੀ ਖਿੱਚ ਗਿਆ ਕਈ ਕੱਲ ਹੀ ਮੈਨੂੰ ਕਨੇ ਕਿਹੜੇ ਵੀਰ ਦਾ ਫੋਨ ਆਇਆ ਸੀ ਪਾਣੀ ਕੂਤਰ ਰੋਕ ਲੈਂਦੇ ਆ ਜੇ ਬਾਅਦ ਟਾਈਮ ਤੁਹਾਨੂੰ ਲੱਗੇ ਵੀ ਕੂਤਰ ਰੋਕੀ ਬੈਠਾ ਤਾਂ ਪਾਣੀ ਪਾੜਟ ਦਿਓ ਕੂਤਰ ਦਾ ਇਹਕੇ ਬਾਦਾਮ ਨਹੀਂ ਹੋਵੇਂ ਪੋਣੇ ਕੂਤਰ ਨੂੰ ਪਾੜਤ ਦਿਓ ਪਾਣੀ ਪਾੜਤ ਕੇ ਖਾਲੀ ਬੈਠਾ ਰਹਿਣ ਦਿਓ ਫਿਰ ਪਾਣੀ ਮੂਹਰੇ ਰੱਖ ਦਿਓ ਤੇ ਬਾਦਾਮ ਵੀ ਰੱਖ ਦਿਓ ਜੇ ਪਾਣੀ ਪੀਣਾ ਪਾਣੀ ਪੀਲੇ ਬਾਦਾਮ ਖਾਣੇ ਬਾਦਾਮ ਖਾ ਲੈਵੇ ਠੀਕ ਹੈ ਇਹ ਨੋਟ ਕਰ ਲਓ ਜੇ ਹਾਂ ਤੁਹਾਡਾ ਕੂਤਰ ਬਹੁਤ ਜ਼ੋਰ ਲਾ ਕੇ ਆਇਆ ਕੂਤਰ ਤਖਲੀਬ ਚ ਜ਼ੋਰ ਲਾ ਕੇ ਆਇਆ ਤੁਹਾਡੇ ਕੋਲੇ ਰਿਕਵਰੀ ਕੈਪਸੂਲ ਵੀ ਦੇ ਸਕਦੇ ਆ ਸੈਂਟਰਮ ਸੈਲਵਰ ਵੀ ਦੇ ਸਕਦੇ ਆ ਗੋਲੀ ਆ ਉਹ ਵੀ ਦੇ ਸਕਦੇ ਆ ਇੱਕ ਦੋ ਬਾਹਰਲੇ ਪ੍ਰੋਡਕਟ ਹੋਰ ਹੈਗੇ ਉਹ ਵੀ ਦੇ ਸਕਦੇ ਆ ਜੇ ਤੁਹਾਡੇ ਕੋਲ ਕੁਝ ਵੀ ਪੰਸਾਰੀ ਦਾ ਸਮਾਨ ਤੁਹਾਡੇ ਕੋਲੇ ਹੋਣਾ ਜ਼ਰੂਰੀ ਆ ਭਰਾ ਜੀ ਠੀਕ ਆ ਚਾਰੇ ਮਗਜ ਲੈ ਲਓ ਦੋ ਦੋ ਮਗਜ ਚਾਰੇ 8 ਪੀਸ ਮਗਜਾਂ ਦੇ ਲੈਣੇ ਚਾਰ ਮਗਜ ਹੁੰਦੇ ਆ ਚਾਰੇ ਮਗਜਾਂ ਦੇ ਦੋ ਦੋ ਪੀਸ ਲੈ ਲਓ ਇੱਕ ਭਿੱਜਿਆਵਾ ਮਾਲਾ ਵੀ 10 12 ਘੰਟੇ ਭਿੱਜਿਆਵਾ ਬਦਾਮ ਲੈ ਲਓ ਉਹਨੂੰ ਸੈਲ ਕੇ ਸਮਾਰ ਕੇ ਕਟ ਲਓ ਠੀਕ ਆ ਇਹਦੇ ਇੱਕ ਵਰਕ ਪਾਉਣਾ ਹੈਗਾ ਸੋਨੇ ਦਾ ਇੱਕ ਚਾਂਦੀ ਦਾ ਇੱਕ ਕਿਹਦੇ ਚ ਪਾਉਣੀ ਹੈਗੀ ਆ ਮੰਨ ਲਾ ਵੀ ਮੂੰਗੀ ਦੇ ਦਾਣ ਜਿੰਨੀ ਮੋਤੀ ਪੈਸਟੀ ਇਹਨੂੰ ਮੋਤੀ ਪੈਸਟੀ ਮੋਤੀ ਭਾਵੇਂ ਕਹਦੇ ਨੇ ਮੋਤੀਆਂ ਵਾਲੀ ਉਹੋ ਭਰਾ ਜੀ ਬਾਕੀ ਮੈਂ ਹੋਰ ਦੇਖ ਲੈਣਾ ਮੋਤੀ ਪੈਸਟੀ ਪਾ ਲਈ ਫੇਰ ਜੇ ਤੁਹਾਡੇ ਕੋਲ ਸਿਲਵਰ ਸੈਂਟਰਮ ਸਿਲਵਰ ਵੀ ਹੈ ਨਹੀਂ ਤੇ ਰਕਵਰੀ ਵਾਲਾ ਕੈਪਸੂਲ ਵੀ ਹੈ ਨਹੀਂ ਕੋਈ ਹੋਰ ਮਲਟੀ ਵਿਟਾਮਿਨ ਦੀ ਕੋਈ ਗੋਲੀ ਹੈਗੀ ਆ ਕੋਈ ਤਾਕਤ ਵਾਲੀ ਉਹ ਥੋੜੀ ਜਿਹੀ ਮਚੇ ਦੇ ਪਾ ਲਓ ਠੀਕ ਹੈ ਤੇ ਥੋੜੀ ਅੰਡੇ ਦੀ ਜ਼ਰਦੀ ਲੈ ਲਓ ਇਹਨੂੰ ਸਮਾਰ ਕੇ ਰਲਾ ਕੇ ਗੋਲੀਆਂ ਬਣਾ ਕੇ ਇੱਕ ਬਣਾ ਲਓ ਦੋ ਬਣਾ ਦੋ ਬਣਣੀਆਂ ਛੋਟੀਆਂ ਛੋਟੀਆਂ ਉਤਰ ਵਾਲੀਆਂ ਚੁਆਰੇ ਦੀ ਗੜਕਮ ਉਹ ਦੇ ਦਿਓ ਤੇ ਇੱਕ ਭਰਾ ਹੀ ਦੱਸਣਾ ਭੁੱਲ ਗਿਆ ਤਾਜਾ ਪਾਣੀ ਦੇਣਾ ਠੰਡਾ ਪਾਣੀ ਨਹੀਂ ਦੇਣਾ ਇਹ ਕੂਤਰ ਨੂੰ ਨਾ ਤੱਤਾ ਦੇਣਾ ਨਾ ਠੰਡਾ ਦੇਣਾ ਤਾਜਾ ਪਾਣੀ ਦੇਣਾ ਤੇ ਉਦੋਂ ਥੋੜਾ ਜਿਹਾ ਤਾਜੇ ਪਾਣੀ ਨੂੰ ਮਾੜਾ ਜਿਹਾ ਨਿੱਗਾ ਪਣੀ ਹੋਵੇ 10 ਕਮਲ ਨਾਲ ਦੇ ਦਿਓ ਠੀਕ ਹੈ ਤੇ ਕਬੂਤਰ ਥੋੜਾ ਸੋਰਤ ਫੜ ਜਾਊਗਾ ਤੜਕੇ ਨੂੰ ਜਿੱਡਾ ਕੂਤਰ ਤੁਸੀਂ ਛੱਡਿਆ ਸੀ ਉੰਨਾ ਹੋ ਜਾਊਗਾ ਠੀਕ ਹੈ ਘਟਦਾ ਨਹੀਂ ਜੇ ਹੁਣ ਤੁਸੀਂ ਉਹਨੂੰ ਸਹੀ ਤਰੀਕੇ ਨਾਲਵੇਂ ਸੰਭੋਗੇ ਨਾ ਕੂਤਰ ਥੋੜਾ ਬੀਕ ਹੋ ਕੇ ਆਇਆ ਕੱਲ ਨੂੰ ਫੇਰ ਉਹਵੇਂ ਉਲਾ ਲਾ ਦਿਓਗੇ ਉਹਨੇ ਕੂਤਰ ਨੇ ਘਟਣ ਲੱਗ ਜਾਣਾ ਭਰਾ ਫੇਰ ਕੂਤਰ ਦਾ ਕੋਈ ਇਲਾਜ ਨਹੀਂ ਪਹਿਲਾਂ ਹੀ ਇਲਾਜ ਕਰੋ ਉਹਨੂੰ ਕੂਤਰ ਨੂੰ ਪੂਰਾ ਕਰੋ ਜਿੰਨਾ ਟਾਈਮ ਪੂਰਾ ਕੂਤਰ ਨਹੀਂ ਹੁੰਦਾ ਉਹਨਾ ਟਾਈਮ ਕਬੂਤਰ ਵੱਧਦਾ ਨਹੀਂ ਭਰਾ ਜੇ ਤੁਸੀਂ ਐਂ ਸਾਂਭੋਗੇ ਘਰੇ ਸਾਂਭ ਕੇ ਛੱਡਿਆ ਤੇ ਕੂਤਰ ਵਧੂਗਾ ਠੀਕ ਹੈ ਭਰਾ ਜੀ ਜੇ ਤੁਹਾਡੇ ਕੂਤਰ ਨਹੀਂ ਤੁਰੇ ਵੀ ਤੋਰਨ ਵਾਸਤੇ ਕੂਤਰ ਨੂੰ ਤੋਰਨਾ ਇੱਕ ਮਨਕਾ ਲੋਬੀ ਕੱਢ ਕੇ ਮਨਕਾ ਲੈ ਲਓ ਦੋ ਕਤੀਲੇ ਕੇਸਰ ਤੇ ਲੈ ਲਓ ਛੋਟੀ ਜੀ ਮਗ ਲੈ ਲਓ ਯੋ ਬੱਡੀ ਇਹ ਤੋਂ ਜੋ ਤੋੜ ਕੇ ਥੋੜੀ ਲੈ ਲਓ ਠੀਕ ਹੈ ਵੱਡੀ ਲੈ ਜੀ ਦੇ 5 ਸੇ ਵੀ ਲੈ ਲਓ ਛੋਟੀ ਲੈ ਦੇ 3 ਵੀ ਲੈ ਲਓ ਠੀਕ ਹੈ ਤੇ ਮੰਨ ਲਾ ਵੀ ਇੰਨੀ ਛੋਟੀ ਜੀ ਪੀਸ ਜੇ ਮੰਨ ਲਾ ਵੀ ਦਾਲ ਚੀਨੀ ਦਾ ਠੀਕ ਹੈ ਇਹ ਸਾਰੀਆਂ ਚੀਜ਼ਾਂ ਰਗੜ ਲਓ ਰਗੜ ਕੇ ਮਨੱਕੇ ਦੇ ਵਿੱਚ ਇਹਨੂੰ ਗੋਲੀ ਬਣਾ ਲਓ ਉੱਤੋਂ ਦੀ ਇੱਕ ਚਾਂਦੀ ਦਾ ਵਰਕ ਤੇ ਇੱਕ ਸੋਨੇ ਦਾ ਵਰਕ ਲਵੇਟ ਕੇ ਦੇ ਦਿਓ ਭਰਾ ਜੀ ਠੀਕ ਕਬੂਤਰ ਤੁਹਾਡਾ ਤੜ ਕੇ ਜੇ ਤੁਸੀਂ ਤੜ ਕੇ ਛੱਡੋਂਗੇ ਜੀ ਅੱਜ ਤੁਹਾਡਾ 10 ਵਜੇ ਤੱਕ ਉੱਡਿਆ 3 ਘੰਟੇ ਉੱਡਿਆ ਤਾਂ ਮੇਰਾ ਮੰਨਣਾ ਵੀ ਡੁੱਡਾ ਡੁੱਡਾ ਤੇ ਦੁੱਗਣਾ ਉੱਡੂਗਾ ਭਰਾ ਜੀ ਠੀਕ ਸਮਾਰ ਕੇ ਇਹ ਚੀਜ਼ਾਂ ਸਮਾਰ ਕੇ ਰਗੜ ਕੇ ਦਾਲ ਚੀਨੀ ਹੋ ਗਈ ਛੋਟੀ ਇਲਾਚੀ ਦੇ ਵੀ ਹੋਗੇ ਵੱਡੀ ਇਲਾਚੀ ਦੇ ਹੋਗੇ ਆਉਂ ਜ ਗਿਆ ਕੇਸਰ ਦੇ ਥੀਲੇ ਹੋ ਗਏ ਮਨਕੇ ਦਾ ਵੀ ਕੱਢ ਲੈਣਾ ਥੋੜੀ ਜੀ ਦਾਲ ਚੀਨੀ ਲੈਣੀ ਹੈ ਸੋਨੇ ਦਾ ਵਰਕ ਤੇ ਚਾਂਦੀ ਦੇ ਵਰਕ ਚ ਭਲੇਟ ਕੇ ਮਨਕੇ ਚ ਗੋਲੀ ਬਣਾ ਕੇ ਦੇ ਦਿਓ ਭਰਾ ਜੀ ਤੁਹਾਡੇ ਕੂਤਰ ਬਾਜ ਜਾਣਗੇ ਜਿਹੜੇ ਕੂਤਰ ਕਹਿੰਦੇ ਮੇਰੇ ਖੁੱਲਦੇ ਨਹੀਂ ਬਾਈ ਕੂਤਰ ਖੋਲਣ ਦਾ ਬਹੁਤ ਵਧੀਆ ਇਲਾਜ ਆ ਠੀਕ ਹੈ ਨਹੀਂ ਫਿਰ ਆਪਾਂ ਪਰਸਨਲ ਦਵਾਈ ਬਣਾਉਣੀ ਆ ਭਰਾ ਜੀ ਕੋਈ ਆਪਾਂ ਨੂੰ ਇਹ ਨਹੀਂ ਰਗਾ ਮੈਨੂੰ ਕੋਈ ਲਾਲਚ ਆ ਜਾਂ ਬਿਜ਼ਨਸ ਆਪਣਾ ਉਹ ਮੈਂ ਦੱਸ ਨਹੀਂ ਸਕਦਾ ਮੇਰੀ ਮਜਬੂਰੀ ਹੈ ਉਹ ਗੇਮ ਤੇ ਮੈਂ ਕੂਤਰ ਛੱਡਦਾ ਠੀਕ ਆ ਆਹ ਸਾਲ ਛੱਡ ਕੇ ਗਾਂਹ ਵਾਲੇ ਨੂੰ ਦੱਸ ਦਿਆਂਗੇ ਠੀਕ ਆ ਇਹ ਤੇ ਵੀ ਮੈਂ ਛੱਡਦਾ ਇਹ ਤੇ ਵੀ ਕੂਤਰ ਪੂਰਾ ਕਰਦਾ ਕੂਤਰ ਖੋਲਦਾ ਇਹਦੇ ਨਾਲ ਹੀ ਆ ਜਿਹੜੀ ਜਮਾ ਹੀ ਆਪਣਾ ਨਿੱਜੀ ਹੁੰਦਾ ਉਹ ਨਹੀਂ ਦੱਸਿਆ ਜਾਂਦਾ ਭਰਾ ਜੀ ਠੀਕ ਆ ਤੁਸੀਂ ਕੂਤਰ ਖੋਲਣੇ ਆ ਉਹ ਬੜਿਆਂ ਵਾਂਗ ਸਮਾਨ ਦੇ ਦੂੰਗਾ ਮੈਂ ਕਿਸੇ ਵੀਰ ਨੂੰ ਹੈਗੀ ਨਾ ਪ੍ਰੋਬਲਮ ਵੀ ਖੋਲਣੇ ਹੀ ਆ ਉਹ ਬੜਿਆਂ ਵਾਂਗ ਸਮਾਨ ਮੇਰੇ ਕੋਲ ਲੈ ਜੇ ਮੈਂ ਸਾਰਾ ਕੁਝ ਦਾ ਦੂੰ ਵੀ ਆਏ ਐ ਕਰਕੇ ਲਾਉਣਾ ਕੋਈ ਪੈਸਾ ਨਹੀਂ ਫ੍ਰੀ ਆ ਠੀਕ ਆ ਦੋ ਤਿੰਨ ਕੂਤਰਾਂ ਦਾ ਹਰੇਕ ਬੰਦੇ ਨੂੰ ਜਿੰਨੂੰ ਕੋਈ ਚੱਕਰ ਨਹੀਂ ਆਪ ਨੂੰ ਆਪਾਂ ਨੂੰ ਕੋਈ ਲਾਲਚ ਨਹੀਂ ਕੁਸ ਨਹੀਂ ਹੈਗਾ ਉਹ ਥੋੜਾ ਜਿਆਦਾ ਦੱਸਣਾ ਕਿਉਂਕਿ ਸਾਰੇ ਵੀਰਾਂ ਨੂੰ ਮੇਰਾ ਪਤਾ ਹੈ ਕਿ ਮੇਰੀਆਂ ਬਾਜ਼ੀਆਂ ਬਹੁਤ ਲੱਗੀਆਂ ਹੁੰਦੀਆਂ ਨੇ ਡਰਦੇ ਆ ਇਹ ਨਹੀਂ ਮੈਂ ਕਹਿੰਦਾ ਵੀ ਮੈਂ ਨਹੀਂ ਡਰਦਾ ਡਰਦਾ ਭਰਾ ਜੀ ਦਰ ਲੱਗਦਾ ਗੀਮਾ ਹਰੇਕ ਨੂੰ ਜਿੱਤ ਪਿਆਰੀ ਲੱਗਦੀ ਹੈ ਆਪਣਾ ਜੀ ਤੁਹਾਨੂੰ ਵੀ ਕਹਿੰਦਾ ਤੁਸੀਂ ਵੀ ਜਿੱਤੋ ਜਿਹੜੀ ਚੀਜ਼ ਦੱਸਦਾ ਸਰਿਆਂ ਮਦਦਾਂ ਕਿਸੇ ਦੇ ਦਵਾ ਤੋਂ ਬਿਨਾ ਦੱਸਦਾ ਸੱਚ ਦੱਸਦਾ ਦਿਲ ਤੇ ਆਤਰ ਕੇ ਕਹਿੰਦਾ ਸੱਚ ਦੱਸਦਾ ਮੈਨੂੰ ਝੂਠ ਮਾਰਨ ਦੀ ਬਹੁਤ ਘਾਟ ਆਉਂਦਾ ਸਾਰੇ ਵੀਰਾਂ ਨੂੰ ਜਿਹੜੇ ਖਿਡਾਰੀ ਬੰਦੇ ਵੀ ਸੁਣਨਗੇ ਮੇਰੀ ਵੀਡੀਓ ਤਾਂ ਹਰੇਕ ਬੰਦੇ ਨੂੰ ਪਤਾ ਵੀ ਇਹ ਗੱਲ ਸੱਚ ਆ ਕਿ ਝੂਠ ਆ ਜਿਹੜੀਆਂ ਪਹਿਲਾਂ ਵੀ ਦੱਸ ਗਿਆ ਤੇ ਹੁਣ ਦੱਸੀ ਜਾਂਦਾ ਇਹ ਸਹੀ ਸਮਾਨ ਆ ਭਰਾ ਜੀ ਇਹ ਸਮਾਨ ਦੇ ਲਿਓ ਭਰਾ ਜੀ ਤੇ ਤੜਕ ਕੂਤਰ ਰੌਲਾ ਮਾਰ ਕੇ ਵੇਖ ਲਿਓ ਤੇ ਕਿੰਨਾ ਔੜਦਾ ਠੀਕ ਹੈ ਤੁਹਾਨੂੰ ਆਪੇ ਪਤਾ ਲੱਗ ਜਾਊਗਾ ਬਾਕੀ ਕੂਤਰ ਦੀ ਬੰਦੀ ਭਰਾ ਜੀ ਉਦੋਂ ਪਾਓ ਵੀ ਜਦੋਂ ਕੂਤਰ ਵੱਧ ਗਿਆ ਠੀਕ ਹੈ ਨਹੀਂ ਲਗਾਤਾਰ ਚੱਲਣੇ ਤਾਂ 7-8 ਦੀਆਂ ਸੰਦੇ ਭਾਵੇਂ 10 ਡਾਈਆਂ ਹੋ ਜਾਣ ਕੂਤਰ ਖੁੱਲੀ ਜਾਂਦਾ ਤੁਰਿਆ ਜਾਂਦਾ ਤੁਰਿਆ ਜਾਂਣ ਦਿਓ ਠੀਕ ਹੈ ਜਦੋਂ ਕੂਤਰ ਬੌਂਦਣ ਲੱਗਿਆ ਜਾਂ ਜੋਰ ਵੱਧ ਲੱਗਿਆ ਗਿਆ ਜਾਂ ੜਾਰ ਵੱਧ ਕਰਕੇ ਆ ਗਿਆ ਤਾਂ ਆਪਾਂ ਨੂੰ ਪਤਾ ਲੱਗਿਆ ਵੀ ਕੂਤਰ ਸੰਭਦਾ ਨਹੀਂ ਉਦੋਂ ਬੰਦੀ ਪਾ ਦੇਓ ਭਰਾ ਜੀ ਫੇਰ ਬੰਦੀ ਪੋਣੀ ਪਾਈ ਪੈਣੀ ਆ ਠੀਕ ਹੈ 7-8 ਡਾਈਆਂ ਮੰਨ ਲਓ ਸਿੰਗਲ ਕਰਾਉਣੇ ਆ ਅਸੀਂ ਇਕੱਠੀਆਂ ਲਗਾਤਾਰ ਪਹਿਲੀਆਂ ਤੇ 4 ਤੋਂ 5 ਕੜਾਈਆਂ ਬੰਦੀਆਂ 5 ਕੜਾਈਆਂ 5 ਛੜਾਈਆਂ ਮੰਨ ਲਾ ਬੰਦੀ ਵਾਲੀਆਂ ਹੋ ਜਾਂਦੀਆਂ ਤੇ 2-3 ਰਾਣੀ ਆਈਆਂ ਪਾਣੀ ਵਾਲੀਆਂ ਹੋ ਜਾਂਦੀਆਂ ਮੰਨ ਲਾ ਠੀਕ ਆ ਤੀਜੇ ਪਾਣੀ ਵੀ ਕੂਤਰ ਉੱਡ ਜਾਂਦਾ ਚੌਥੇ ਵੀ ਉੱਡ ਜਾਂਦਾ ਪੰਜਵੇਂ ਵੀ ਉੱਡ ਜਾਂਦਾ ਤੇ 10ਵੇਂ 10ਵੇਂ ਵੀ ਉੱਡ ਜਾਂਦੇ ਆ ਭਰਾ ਜੀ ਅੱਡੋ-ਅੱਡਾ ਬਾਕੀ ਕੂਤਰ ਤੇ ਡਿਪੈਂਡ ਆ ਤੇ ਕੂਤਰ ਦੀ ਨਸਲ ਤੇ ਡਿਪੈਂਡ ਆ ਮੇਨ ਜਿਵੇਂ ਭਰਾਜੀ ਅੱਜ ਕੱਲ ਦਿਨ ਚੱਲੀ ਜਾਂਦੇ ਹੁਣ ਠੰਡੇ ਦਿਨਾਂ ਮੰਨ ਲਓ ਕੱਲ ਮੀਂਹ ਪਿਆ ਗਿਆ ਟਿਆ ਠੰਡੇ ਦਿਨਾਂ 'ਚ ਭਰਾਜੀ ਕੂਤਰ ਨਾ ਸੰਭੋ ਸੰਭਾਉਂਗੇ ਤਾਂ ਸੰਭੋਂਗੇ ਤਾਂ ਕੂਤਰ ਹਾਰ ਜਾਊਗਾ ਮਾਮੂਲੀ ਜਾ ਕਰਨਾ ਪੈਂਦਾ ਰਾੜਬੀੜ ਮਾਲਾ ਬਦਾਮ ਦੇਣ ਤੋਂ ਪਹਿਲਾਂ ਜਲਾਬ ਜਲੂਬ ਲਾ ਲਓ ਕੋਈ ਹਲਕਾ ਜਾ ਬਦਾਮ ਦੇ ਦਿਓ ਕੁਛ ਨਹੀਂ ਬਦਾਮ ਦੇਣ ਤੋਂ ਬਾਅਦ 10 ਕਐਮਲ ਪਾਣੀ ਦੇ ਦਿਓ ਇੱਕ ਅੱਧੀ ਨਾਲ ਕੀ ਰਾਤ ਨੂੰ ਦੇ ਦਿਓ ਖੋਡੇ 'ਚ ਫਿਰਦਾ ਰਹਣੋਂ ਤਾਂ ਕੂਤਰ ਡੁੱਟ ਜਾਂਦੇ ਆ ਠੀਕ ਆ ਕੁੱਡਾ ਥੋੜਾ ਸਾਫ਼ ਕਰਿਆ ਹੋਵੇ। ਪਾਣੀ ਥੋੜਾ ਕੁੱਡੇ ਚ ਪਿਆ ਹੋਵੇ, ਕੁਛ ਨਹੀਂ। ਠੀਕ ਆ ਤੜਕ ਕੋ 4 ਵਜੇ ਇੱਕ ਪਾਣੀ ਦੇ ਨਾਲ ਕੀ ਦੇ ਲੋ ਤੇ ਛੱਡ ਲੋ। ਉਤਰ ਸਹੀ ਔਡ ਵੀ ਜਾ ਉਹਦੇ ਢਾਂਗੀ ਵੀ ਚੜ ਜੂਗਾ। ਜੇ ਬਾਦਰ ਰੱਜਿਆ ਹੋਇਆ ਪਾਣੀ ਪੂਣੀ ਤੁਸੀਂ ਨਹੀਂ ਦੰਦੇ ਤੇ ਕੋ ਉਤਰੇ ਢਾਂਗੀ ਨਹੀਂ ਚੜਨਾ। ਤੇ ਉਸ ਹਾਵ ਨਹੀਂ ਆ। ਢਾਂਗੀ ਵੀ ਚੜਾਉਣਾ ਜ਼ਰੂਰੀ ਆ। ਤੇ ਪਹਿਲਾਂ ਮਾ ਨਾ ਬੈਠੇ ਰੱਜਿਆ ਵਾ ਵੀ ਹੋਵੇ ਤੇ। ਭੁੱਖ ਮਾ ਨਾ ਮੰਨੇ। ਤੇ ਬਾਹਲਾ ਉम्मे ਮਨਾ ਹੋਵੇ ਇਹਦਾ ਟਾਈਮ ਤੋਂ ਪਹਿਲਾਂ ਬਹਿ ਜੇ ਤੇ ਬਾਹਲਾ ਰਾਤ ਨੂੰ ਗਵਾਚੇ ਬਣਾ ਉਹ ਹਿਸਾਬ ਜੇ ਨਾਲ ਸੈਟ ਜੇ ਕਰਕੇ ਆਪ ਬਾਕੀ ਨੌਲੇਜ ਆਪ ਰੱਖਿਆ ਕਰੋ ਭਰਾ ਜੀ ਵੀ ਆਪਣਾ ਕੂਤਰ ਕਿੰਨੇ ਬਦਾਮ ਖਾਚਦਾ ਤੇ ਕਿੰਨੇ ਸਵੇਰ ਤੱਕ ਹਾਜਮ ਕਰਦਾ ਇਹਦੇ ਬਾਰੇ ਨੌਲੇਜ ਰੱਖਿਆ ਕਰੋ ਵੀ ਇੰਨੇ ਨੇ ਬਦਾਮ ਪੋਨੇ ਵੀ ਇੰਨੇ ਕਣ ਖਾ ਕੇ ਕੂਤਰ ਤੜਕੇ ਨੂੰ ਖਾਲੀ ਹੋ ਜਾਂਦੇ ਆ ਜੇ ਖਾਲੀ ਨਹੀਂ ਹੁੰਦੇ ਤਾਂ ਪਹਿਲਾਂ ਨੁਕਸਾ ਦੱਸਿਆ ਜੀ ਆ ਭਰਾ ਜੀ ਉਹ ਬਾਜ਼ੀਆਂ ਦੇ ਨੇੜੇ ਜਾ ਕੇ ਨਾਵ ਵਰਤਿਓ ਸੌ ਦਾ ਸਰਕਾ ਪਹਿਲਾਂ ਵਰਤ ਲਿਓ ਬਿਆਜੀ ਦੇ ਨੇੜੇ ਜਾ ਕੇ ਟੱਕ ਨਹੀਂ ਬਣਦਾ ਭਰਾਜੀ ਕੂਤਰ ਬਾਦਾਮ ਤੋਂ ਵੱਧ ਖੱਚ ਜਾਂਦਾ ਠੀਕ ਆ ਬਾਕੀ ਪਾਣੀ ਤਾਂ ਮੰਨ ਲਓ ਵੀ ਜਦੋਂ 40 ਚੁੜੀ ਦੇ ਲਗਭਗ 35 37 ਤੋਂ ਉੱਤੇ ਟੈਂਪਰੇਚਰ ਜਾਵੜਿਆ ਉਦੋਂ ਬਣੇਵੇਂ ਪਾਣੀ ਲੱਗਣੇ ਬਣੇਵੇਂ ਪਾਣੀ ਪੀੜਾ ਚਿੱਟਾ ਪਾਣੀ ਆਪ ਅਗਲੀ ਵੀਡੀਓ ਚ ਲਾਜ਼ਮੀ ਦੱਸਾਂਗੇ ਆਲੂ ਬੁਖਾਰ ਵਾਲੀ ਕਿੱਡ ਵੀ ਦੱਸਾਂਗੇ ਸਾਰਾ ਕੁਝ ਕੱਲੀ ਕੱਲੀ ਵੀਡੀਓ ਬਣਾਵਾਂਗੇ ਭਰਾ ਜੀ ਅੱਜ ਇੰਨਾ ਹੀ ਬਹੁਤ ਹੈ ਪਰ ਵੀਰ ਬਣ ਕੇ ਮੈਨੂੰ ਫੋਨ ਨਾ ਕਰਿਓ ਮੈਸੇਜ ਕਰ ਲਿਆ ਕਰੋ 9872328133 ਕਿਤੇ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਕੂਟਰ ਵਾਈ ਦੇ ਵਿੱਚ 100% ਸੱਚ ਦੱਸੂਗਾ ਦਿਲ ਤੇ ਹੱਤਰ ਕੇ ਕਹਿਣਾ ਝੂਠ ਨਹੀਂ ਬੋਲਦਾ ਜਾਂ ਜਮਾ ਨਹੀਂ ਦੱਸਦਾ ਜਾਂ ਸੱਚ ਦੱਸੂਗਾ ਸਾਰਾ ਕੁਝ ਠੀਕ ਹੈ ਜਿਹਨੂੰ ਦੱਸਿਆ ਉਹਨੂੰ ਸੱਚੀ ਦੱਸੂਗਾ ਨਹੀਂ ਮੈਂ ਜਵਾਬ ਹੀ ਦੇ ਦੇਣਾ ਉਹਨਾਂ ਭਰਾ ਮੇਰੇ ਕੋਲ ਟਾਈਮ ਨਹੀਂ ਜਾਂ ਕੋਈ ਵੀ ਆਣਾ ਠੀਕ ਹੈ ਵੈਸੇ ਕੂਤਰਵਾ ਜਾਣਾ ਆਪਣਾ ਕਿਸੇ ਨਾਲ ਗੁੱਸਾ ਕਰਨੇ ਸਾਰੇ ਪਾਈ ਆ ਠੀਕ ਹੈ ਧੰਨਵਾਦ ਭਰਾ ਜੀ ਇੰਨਾ ਹੀ ਬਹੁਤ ਆ ਗਾਂ ਵੀਡੀਓ ਪਾਣੀ ਧਾਣੀ ਦੀ ਬਣਾ ਕੇ ਪਾਵਾਂਗੇ ਕਿਉਂਕਿ 15 ਮਿੰਟ ਤੋਂ ਠੇਡਾ ਠਾ ਵੀਡੀਓ ਪਾਇਆ ਕਰਨੇ ਆ 98723221368 ਵਟਸਐਪ ਤੇ ਮੈਸੇਜ ਕਰਿਓ ਕਾਲ ਨਾ ਲਾਇਓ ਕਾਲ ਲਾਉਣ ਤੇ ਗੁੱਸਾ ਆ ਜਾਂਦਾ ਮੈਂ ਹੋ ਸਕਦਾ ਤੁਹਾਡਾ ਮੈਸੇਜ ਉਹਨਾਂ ਦੇਕਾਂ ਠੀਕ ਹੈ ਧੰਨਵਾਦ ਭਰਾ ਜੀ